ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ। ਜੋ ਇੱਕ ਡੀਆਈ ਖੁੱਲਿਆ ਆਪਣੇ ਕੋਲੇ, ਇਹਦੇ ਵਿੱਚ ਬ੍ਰੇਕਾਂ ਦੀ ਜੌਬ ਆਪਣੀ, ਕਰਾਊਨ ਦੀ ਜੌਬ ਵਗੈਰਾ ਹੋ ਰਹੀ ਆ। ਲਓ ਸੱਜਣੋ, ਤੁਸੀਂ ਪੇਂਟ ਕੁਆਲਿਟੀ ਆਪਣੀ ਚੈੱਕ ਕਰ ਸਕਦੇ ਹੋ। ਸ਼ੋ ਵਗੈਰਾ ਆਪਣੀ ਹੋ ਗਈ ਫਿੱਟ। ਤੇ ਸੋ ਆਪਾਂ ਟਰੈਕਟਰ ਸੀਗਾ ਫੌਜੀ ਭਰਾ ਦਾ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ। ਆਓ ਸੱਜਣੋ, ਗੱਲਬਾਤ ਕਰਦੇ ਹਾਂ ਆਪਾਂ ਅੱਜ ਜੋ ਆਪਣੇ ਕੋਲੇ ਮਤਲਬ ਵਾਹਵਾ ਲੰਮੇ ਸਮੇਂ ਤੋਂ ਜੋ Massy ਟਰੈਕਟਰ ਸਰਦਾਰ ਬਲਕਾਰ ਸਿੰਘ ਜੀ ਦਾ, ਯੂ ਐਸ ਵਾਲੇ ਭਰਾ ਦਾ ਤਿਆਰ ਹੋ ਰਿਹਾ ਸੀਗਾ। ਸੋ ਸੱਜਣੋ, ਉਸ ਟਰੈਕਟਰ ਦਾ ਅੱਜ ਫਾਈਨਲੀ ਵਰਕ ਆਪਣਾ ਫਿਟਿੰਗ ਦਾ ਡਨ ਹੋ ਜਾਊਗਾ ਤੇ ਸੋ ਉਹਦੇ ਬਾਰੇ ਅੱਜ ਤੁਹਾਡੇ ਨਾਲ ਗੱਲਬਾਤ ਕਰਾਂਗੇ। ਤੇ ਸੋ ਮਿੱਤਰੋ, ਤੁਸੀਂ ਵੀਡੀਓ ਨਾਲ ਬਣੇ ਰਹਿਣਾ। ਆਓ ਦਿਖਾਉਂਦੇ ਹਾਂ ਤੁਹਾਨੂੰ ਕੀ ਕੀ ਉਸ ਟਰੈਕਟਰ ਦੇ ਆਪਾਂ ਫਿਟਿੰਗ ਕੀਤਾ ਤੇ ਕਿਹੜਾ ਕਿਹੜਾ ਪਾਰਟਸ ਲਾਏ ਤੇ ਕਿੱਦਾਂ ਪੇਂਟ ਦੀ ਕੁਆਲਿਟੀ ਬਣੀ ਹੈ, ਤੁਹਾਨੂੰ ਸਾਰਾ ਦਿਖਾਉਂਦੇ ਆ। ਤੇ ਬਾਕੀ ਇਹਦਾ ਆਪਾਂ ਹੁੱਡ ਵਗੈਰਾ, ਹੁੱਕ ਵਗੈਰਾ ਨਵੀਂ ਲਵਾਉਣੀ ਆ ਤੇ ਇੱਕ ਉਹਨੂੰ ਵਾਇਰਿੰਗ ਲਈ ਅੱਜ ਕੋਟਕਪੂਰੇ ਛੱਡ ਕੇ ਆਵਾਂਗੇ। ਸੋ ਸੱਜਣੋ, ਜੁੜੇ ਰਹਿਣਾ ਵੀਡੀਓ ਦੇ ਨਾਲ ਤੇ ਆਓ ਕਰਦੇ ਵੀਡੀਓ ਦੀ ਸ਼ੁਰੂਆਤ ਤੇ ਜੁੜੇ ਰਹੋ ਸੱਜਣੋ। ਲਓ ਸੱਜਣੋ, ਤੁਹਾਨੂੰ ਇੱਕ ਝਲਕ ਜੋ ਆਪਾਂ ਫੌਜੀ ਭਰਾ ਦਾ ਟਰੈਕਟਰ ਫੋਰ ਟਰੈਕਟਰ ਤਿਆਰ ਕਰ ਰਹੇ ਹਾਂ, ਸੋ ਇਸ ਟਰੈਕਟਰ ਦੇ ਉੱਪਰ ਮਰਾ ਦਿੰਨੇ ਆ ਤੁਹਾਨੂੰ। ਇਸ ਟਰੈਕਟਰ ਦੇ ਵਿੱਚ ਜੋ ਆਪਣਾ ਫਰੰਟ ਵਾਲਾ ਐਕਸਲ ਹੈਗਾ, ਜੋ ਪਾਵਰ ਸਟੀਅਰਿੰਗ ਵਾਲਾ ਫਿੱਟ ਹੋ ਚੁੱਕਿਆ ਹੈਗਾ। ਫਰੰਟ ਵਾਲਾ ਐਕਸਲ ਪਾਵਰ ਸਟੀਅਰਿੰਗ ਵਾਲਾ ਫਿੱਟ ਹੋ ਚੁੱਕਿਆ ਹੈਗਾ ਤੇ ਇੱਧਰ ਆਪਣਾ ਫਰੰਟ ਵਾਲਾ ਐਕਸਲ ਪਾਵਰ ਸਟੀਅਰਿੰਗ ਵਾਲਾ ਫਿੱਟ ਹੋ ਚੁੱਕਿਆ ਤੇ ਇੰਜਨ ਆਪਣਾ ਏਡੀਆਈ ਦੇ ਵਿੱਚ ਤਿਆਰ ਹੋ ਗਿਆ। ਗੇਅਰ ਗੂਰ ਵੀ ਆਪਣਾ ਫਿਟਿੰਗ ਹੋ ਚੁੱਕਿਆ। ਕਹਿਣ ਦਾ ਮਤਲਬ ਇਸ ਟਰੈਕਟਰ ਦਾ ਆਪਣਾ ਚਾਰ ਤੋਂ ਪੰਜ ਦਿਨ ਦੇ ਵਿੱਚ ਵਿੱਚ ਵਰਕ ਕੰਪਲੀਟ ਹੋ ਜਾਊਗਾ। ਫਿਰ ਉਸ ਤੋਂ ਬਾਅਦ ਤੁਹਾਨੂੰ ਇਸ ਟਰੈਕਟਰ ਨੂੰ ਆਪਾਂ ਪੇਂਟ ਜੌਬ ਵਗੈਰਾ ਕਰਕੇ ਦਿਖਾਵਾਂਗੇ ਸਾਰਾ, ਕਿਉਂਕਿ ਆਪਾਂ ਪੇਂਟ ਕਰਨ ਤੋਂ ਪਹਿਲਾਂ ਇਸ ਟਰੈਕਟਰ ਨੂੰ ਇੱਕ ਵਾਰੀ ਕੋਟਕਪੂਰੇ ਛੱਡ ਕੇ ਆਵਾਂਗੇ, ਕਿਉਂਕਿ ਕੋਟਕਪੂਰੇ ਆਪਾਂ ਇਸ ਟਰੈਕਟਰ ਦੇ ਵਿੱਚ ਹੁੱਡ ਵਗੈਰਾ ਵੀ ਲਵਾਉਣਾ। ਆਪਾਂ ਦੂਸਰਾ ਵਰਕਸ਼ਾਪ ਤੇ ਵਰਕ ਦਿਖਾ ਦਈਏ ਤੁਹਾਨੂੰ। ਜੋ ਇੱਕ ਡੀਆਈ ਖੁੱਲਿਆ ਆਪਣੇ ਕੋਲੇ, ਇਹਦੇ ਵਿੱਚ ਬ੍ਰੇਕਾਂ ਦੀ ਜੌਬ ਆਪਣੀ, ਕਰਾਊਨ ਦੀ ਜੌਬ ਵਗੈਰਾ ਹੋ ਰਹੀ ਆ। ਤੇ ਇਧਰ ਆਪਣੇ ਕੋਲੇ ਜੋ ਘੁਮਿਆਰੇ ਤੋਂ ਟਰੈਕਟਰ ਆਇਆ ਸੀਗਾ, ਜ਼ਿਲ੍ਹਾ ਫਰੀਦਕੋਟ ਤੋਂ, ਇਸ ਟਰੈਕਟਰ ਦੇ ਵਿੱਚ ਵੀ ਇੰਜਨ ਆਪਣਾ ਪਚੱਤਰ ਐਚ ਪੀ ਦੇ ਵਿੱਚ ਕਨਵਰਟ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਇੱਕ ਆਪਣੇ ਕੋਲੇ ਇੱਧਰ ਟਰੈਕਟਰ ਜੋ Sonalika ਅੰਮ੍ਰਿਤਸਰ ਤੋਂ ਆਇਆ ਵਾ, ਸੋ ਇਸ ਟਰੈਕਟਰ ਦਾ ਵੀ ਵਰਕ ਚੱਲੀ ਜਾਂਦਾ ਆਪਣਾ। ਬਸ ਜਲਦੀ ਆਪਾਂ ਚਾਰ ਪੰਜ ਦਿਨਾਂ ਦੇ ਵਿੱਚ ਵਿੱਚ ਇਸ ਟਰੈਕਟਰ ਨੂੰ ਵੀ ਕੰਪਲੀਟ ਕਰ ਦਿਆਂਗੇ, ਕਿਉਂਕਿ ਇਹਦਾ ਟਰੈਕਟਰ ਦਾ ਆਪਣਾ ਇੰਜਨ ਵੀ ਆ ਬਣ ਕੇ ਆ ਚੁੱਕਿਆ ਹੈਗਾ। ਚਲੋ ਸੱਜਣੋ, ਹੁਣ ਤੁਹਾਨੂੰ Massy ਟਰੈਕਟਰ ਤੇ ਆਪਾਂ ਨਿਗਾਹ ਮਰਾ ਦਈਏ। ਆਓ ਚੱਲਦੇ ਆ Massy ਟਰੈਕਟਰ ਕੋਲੇ ਆਪਾਂ। ਲਓ ਵੀ ਸੱਜਣੋ, ਜੋ ਆਪਣਾ ਮਹਿੰਦਰਾ ਟਰੈਕਟਰ ਦੀ ਆਪਣਾ ਸਫਾਈ ਚੱਲ ਰਹੀ ਆ, ਬੈਕ ਹਿੱਸਾ ਕਰ ਰਹੇ ਆ ਵਾਸ਼ ਆਪਾਂ ਆ, ਤੁਸੀਂ ਚੈੱਕ ਕਰ ਸਕਦੇ ਹੋ ਮਿੱਟੀ ਤੇਲ ਨਾਲ।
ਤੇ ਚਲੋ ਹੁਣ ਉਸ ਤੁਹਾਨੂੰ ਉਸ ਤੋਂ ਬਾਅਦ ਦਿਖਾਉਨੇ ਆ Massy ਟਰੈਕਟਰ ਜੋ ਆਪਾਂ ਸਰਦਾਰ ਬਲਕਾਰ ਸਿੰਘ ਜੀ ਦਾ ਆਪਾਂ ਤਿਆਰ ਕੀਤਾ ਆ, ਤੁਸੀਂ ਚੈੱਕ ਕਰ ਸਕਦੇ ਹੋ। ਲਓ ਚੱਕੋ Massy ਟਰੈਕਟਰ ਜੋ ਆਪਾਂ ਸਰਦਾਰ ਬਲਕਾਰ ਸਿੰਘ ਜੀ ਦਾ ਤਿਆਰ ਕਰ ਰਹੇ ਹਾਂ ਟਰੈਕਟਰ Massy. ਸ਼ੋ ਵਗੈਰਾ ਆਪਣੀ ਹੋ ਗਈ ਫਿੱਟ। ਤੇ ਸੋ ਆਪਾਂ ਇਸ ਤੋਂ ਬਾਅਦ ਚੱਲਦੇ ਆਪਾਂ ਵਾਇਰਿੰਗ ਲਈ ਛੱਡ ਕੇ ਆਉਂਦੇ ਹਾਂ ਇਸ ਟਰੈਕਟਰ ਨੂੰ ਕੋਟਕਪੂਰੇ। ਕੋਟਕਪੂਰੇ ਛੱਡ ਕੇ ਵਾਇਰਿੰਗ ਤੇ ਤੇ ਉਸ ਤੋਂ ਬਾਅਦ ਆਪਾਂ ਫਿਰ ਇਹਦਾ ਹੁੱਡ ਲਵਾ ਕੇ ਲਿਆਵਾਂਗੇ। ਇੱਕ ਹੁੱਕ ਰਹਿ ਗਈ ਆਪਣੀ, ਕਿਉਂਕਿ ਇੱਕ ਹੁੱਕ ਲਾਉਣੀ ਆਪਾਂ, ਇੱਕ ਹੁੱਡ ਲਾਉਣਾ ਮਗਰਲੇ ਪਾਸੇ, ਫਿਰ ਆਪਣਾ ਕੰਮ ਇਹਦਾ ਕੰਪਲੀਟ ਹੋ ਜਾਊਗਾ। ਤੇ ਇਧਰ ਆਪਣਾ ਨਾਟਗਰਾਂ ਦੀ ਸ਼ੋਅ ਦਾ ਪੇਂਟ ਦਾ ਕੰਮ ਚੱਲ ਰਿਹਾ ਹੈਗਾ ਆ, ਤੁਸੀਂ ਦੇਖ ਰਹੇ ਹੋ ਪੱਟੀ ਵਗੈਰਾ ਰਗੜੀ ਜਾਂਦੇ ਆ। ਤੇ ਇਧਰ ਬੋਬੀ ਪੇਂਟਰ ਜਾਂਦਾ ਰਗੜੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਆ?
ਠੀਕ ਹੈ ਸਰ।
ਕੀ ਚੱਲਦਾ ਫਿਰ ਅੱਜ ਕੰਮ ਨਾਟਗਰਾਂ ਦਾ?
ਇਹ ਨਾੜ ਦਾ ਚੱਲੀ ਜਾਂਦਾ ਜੀ, ਇੱਕ ਕੋਟ ਰੰਗ ਦੀ ਤਿਆਰੀ ਚੱਲ ਰਹੀ ਹੈ।
ਠੀਕ ਆ ਠੀਕ ਆ, ਅੱਜ ਪੱਟੀ ਰਗੜਦਾ ਏ?
ਹਾਂਜੀ ਹਾਂਜੀ, ਕੁੱਤੀ ਦਾ ਜੀ।
ਠੀਕ ਆ ਠੀਕ ਆ। ਤੇ ਚਲੋ ਵੀ ਸੱਜਣੋ, ਇਸ ਤੋਂ ਬਾਅਦ ਚੱਲਦੇ ਆਪਾਂ ਕੋਟਕਪੂਰੇ ਟਰੈਕਟਰ ਨੂੰ ਲੈ ਕੇ ਤੇ ਕਰਦੇ ਆ ਇਹ 'ਚ ਡੀਜ਼ਲ ਫਿਲ। ਲਓ ਮਿੱਤਰੋ, ਇਧਰ ਆਪਣੇ ਹੋ ਰਿਹਾ ਐਕਸਲ ਫਿੱਟ ਤੇ ਬ੍ਰੇਕਾਂ ਵਗੈਰਾ ਆਪਾਂ ਫਿਟਿੰਗ ਕਰਕੇ ਕੱਸਤੀਆਂ ਦੀਆਂ। ਤੇ Massy ਟਰੈਕਟਰ ਆਪਾਂ ਕੋਟਕਪੂਰੇ ਛੱਡ ਆਏ ਸੀਗੇ ਤੇ ਹੁਣ ਆਪਾਂ ਕਰਦੇ ਆ ਫੋਰਡ ਟਰੈਕਟਰ ਦਾ ਵਰਕ ਸਟਾਰਟ। ਤੇ ਇਹਦੇ ਵਿੱਚ ਆਪਾਂ ਇਨਲੈਟ ਐਗਜ਼ਾਸਟ ਦੀ ਫਿਟਿੰਗ ਕਰਦੇ ਆ ਤੇ ਫਿਰ ਆਪਣੀ ਲਿਫਟ ਵੀ ਆਪਾਂ ਆਉਂਦੀ ਹੈ ਕੋਟੋਂ, ਤੇ ਫਿਰ ਆਪਾਂ ਉਹ ਵੀ ਫਿਟਿੰਗ ਕਰਾਂਗੇ। ਲਓ ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਅਗਲੇ ਦਿਨ ਦੇ ਵਿੱਚ, ਕਿਉਂਕਿ ਅੱਜ ਦੋ ਦਿਨਾਂ ਦੇ ਵਿੱਚ ਪਾਰਟ ਤਾਂ ਕੰਪਲੀਟ ਕਰ ਰਹੇ ਹਾਂ ਕਿਉਂਕਿ ਪਹਿਲਾਂ ਆਪਣੀ ਵੀਡੀਓ ਪੂਰੀ ਕੰਪਲੀਟ ਨਹੀਂ ਹੋਈ ਸੀਗੀ। ਸੋ ਅੱਜ ਦੇ ਵਲੌਗ ਦੇ ਵਿੱਚ ਕੰਪਲੀਟ ਕਰਨ ਲਈ ਆਪਾਂ ਜੋ ਜੋ ਵਰਕ ਕਰਾਂਗੇ ਵਰਕਸ਼ਾਪ ਤੇ ਤਾਂ ਤੁਹਾਨੂੰ ਦਿਖਾਵਾਂਗੇ। ਸੋ ਪਹਿਲਾਂ ਨਿਗਾਹ ਮਰਾ ਦਈਏ ਤੁਹਾਨੂੰ ਜੋ ਫੋਰ ਟਰੈਕਟਰ ਆਪਾਂ ਫੌਜੀ ਬਾਈ ਜੀ ਦਾ ਕਰ ਰਹੇ ਹਾਂ ਤਿਆਰ ਬਹਿਬਲ ਕਲਾਂ ਤੋਂ।
ਇਸ ਟਰੈਕਟਰ ਦੇ ਵਿੱਚ ਅੱਜ ਆਪਾਂ ਲਿਫਟ ਵਗੈਰਾ, ਹੁੱਕ ਵਗੈਰਾ ਦੀ ਫਿਟਿੰਗ ਕਰਾਂਗੇ ਤੇ ਪਾਵਰ ਸਟੀਅਰਿੰਗ ਦੀ ਪਾਈਪਾਂ ਦੀ ਵੀ ਫਿਟਿੰਗ ਕਰਾਂਗੇ। ਤੇ ਸੋ ਸੱਜਣੋ, ਸਾਰਾ ਸਿਸਟਮ ਤੁਹਾਨੂੰ ਦਿਖਾਵਾਂਗੇ ਅੱਜ ਵਾਲੀ ਵੀਡੀਓ ਦੇ ਵਿੱਚ, ਤੇ ਜੁੜੇ ਰਹਿਣਾ। ਫਿਰ ਆਪਾਂ ਉਸ ਤੋਂ ਬਾਅਦ Sonalika ਦੇ ਇੰਜਨ ਦੀ ਫਿਟਿੰਗ ਕਰਾਂਗੇ ਕੱਲ ਤੋਂ। ਤੇ ਸੋ ਇਸ ਟਰੈਕਟਰ ਦੇ ਵੀ ਆਪਣੇ ਪਾਰਟ ਆਉਣਗੇ ਤੇ ਜਰੂਰ ਦੇਖਣਾ। ਅੱਜ ਲਾਉਂਦੇ ਆਪਾਂ ਪਾਵਰ ਸਟੀਅਰਿੰਗ ਟੈਂਕੀ ਵਗੈਰਾ ਤੇ ਕਰਦੇ ਆ ਪਾਈਪਾਂ ਦੀ ਫਿਟਿੰਗ ਤੇ ਸਾਰਾ ਤੁਹਾਨੂੰ ਦਿਖਾਵਾਂਗੇ ਸਿਸਟਮ। ਬਾਕੀ ਜੋ ਜੋ ਪਾਰਟ ਆਪਾਂ ਕਿਤੋਂ ਲੈਣ ਜਾਂਦੇ ਆ, ਸਾਰਾ ਇਸ ਵਲੌਗ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਇਧਰ ਆਪਣਾ ਡੀਆਈ ਟਰੈਕਟਰ, ਜਿਹਦੇ ਆਪਾਂ ਐਕਸਲ ਵਗੈਰਾ, ਬ੍ਰੇਕ ਵਗੈਰਾ ਖੋਲੇ ਸੀ, ਤੇ ਸੋ ਇਹ ਵੀ ਕੱਸੇ ਗਏ ਆਪਣੇ। ਆ ਤੁਸੀਂ ਦੇਖ ਸਕਦੇ ਹੋ, ਸਾਰਾ ਐਕਸਲ ਵਗੈਰਾ ਆਪਣੇ ਫਿਟਿੰਗ ਹੋ ਚੁੱਕੇ ਆ। ਤੇ ਇਧਰ ਆਪਣਾ ਜੋ Sonalika ਘਮਿਆਰੇ ਤੋਂ ਖੁੱਲਿਆ ਵਾ, ਸੋ ਇਸ ਟਰੈਕਟਰ ਦਾ ਜਿਹੜਾ ਇੰਜਨ ਆ ਬੰਨ ਆਪਾਂ ਕੋਟਕਪੂਰੇ ਦਿੱਤਾ ਵਾ। ਲਓ ਸੱਜਣੋ, ਜੋ ਆਪਣਾ ਫੋਰ ਟਰੈਕਟਰ ਫੌਜੀ ਬਾਈ ਦਾ ਜੋ ਤਿਆਰ ਕਰ ਰਹੇ ਆ ਆਪਾਂ ਬਾਬਲ ਕਲਾਂ ਤੋਂ, ਸੋ ਇਸ ਟਰੈਕਟਰ ਦਾ ਆਪਣਾ ਡੀਜ਼ਲ ਪੰਪ ਵਗੈਰਾ ਆਪਣਾ ਫਿੱਟ ਹੋ ਗਿਆ। ਤੇ ਹੁਣ ਆਪਾਂ ਇਸ ਟਰੈਕਟਰ ਦੇ ਵਿੱਚ ਪਾਵਰ ਸਟੀਅਰਿੰਗ ਦੀਆਂ ਪਾਈਪਾਂ ਵਗੈਰਾ ਦੀ ਆਪਾਂ ਫਿਟਿੰਗ ਕਰੀ ਜਾਂਦੇ ਆ। ਇਧਰਲੀ ਸਾਈਡ ਆਪਣੀਆਂ ਦੋ ਪਾਈਪਾਂ ਬਣ ਗਈਆਂ, ਬਾਕੀ ਇਧਰ ਆਪਣੀ ਜੋ ਇਨਪੁਟ ਆਉਣਾ ਤੇਲ, ਤੇ ਸੋ ਉਹਦੀ ਵੀ ਫਿਟਿੰਗ ਚੱਲੀ ਜਾਂਦੀ ਆਪਣੀ। ਤੇ ਚਲੋ ਮਿੱਤਰੋ, ਬਾਕੀ ਤੁਹਾਨੂੰ ਇਸ ਵੀਡੀਓ ਦੇ ਵਿੱਚ। ਲਓ ਸੱਜਣੋ, ਚੱਲ ਰਹੀ ਆਪਣੀ ਪਾਈਪਾਂ ਦੀ ਫਿਟਿੰਗ। ਇਧਰ ਆਪਣਾ ਪਾਵਰ ਸਟੀਅਰਿੰਗ ਵਾਲੀਆਂ ਪਾਈਪਾਂ ਦੀ ਕਰ ਰਹੇ ਆ ਫਿਟਿੰਗ। ਟੈਂਕੀ ਵਗੈਰਾ ਆਪਾਂ ਕਰਤੀ ਫਿੱਟ, ਜੋ ਇਹਦਾ ਫਰੇਸ਼ਨ ਬਣਾ ਕੇ ਆਪਾਂ ਟੈਂਕੀ ਵੀ ਕਰਤੀ ਫਿਟਿੰਗ, ਆ ਤੁਸੀਂ ਦੇਖ ਸਕਦੇ ਹੋ। ਸੋ ਇਸ ਤੋਂ ਬਾਅਦ ਕਰਕੇ ਜੈਕ ਫਿੱਟ ਤੇ ਆਪਾਂ ਅਗਲੀਆਂ ਪਾਈਪਾਂ ਦੀ ਸਪਲਾਈ ਲਾਉਨੇ ਆ ਆਪਾਂ ਇਹਨੂੰ। ਤੇ ਉਸ ਤੋਂ ਬਾਅਦ ਲਿਆ ਕੇ ਆਪਾਂ ਇਹਦਾ ਵਾਟਰ ਵਾਡੀ ਨਵੀਂ, ਤੇ ਫਿਰ ਉਹ ਵੀ ਫਿੱਟ ਕਰਕੇ ਤੇ ਅੱਗੇ ਰੇਡੀਏਟਰ ਲਾ ਕੇ ਆਪਾਂ ਇਧਰੋਂ ਕਰ ਦਿੰਦੇ ਤਿਆਰ, ਤੇ ਮੁੜ ਕੇ ਆਪਾਂ ਕਸਾਂਗੇ ਇਹਦੀ ਲਿਫਟ। ਤੇ ਸੋ ਸੱਜਣੋ, ਚਲੋ ਜੁੜੇ ਰਹੋ ਵੀਡੀਓ ਦੇ ਨਾਲ। ਲਓ ਵੀ ਸੱਜਣੋ, ਗੱਲਬਾਤ ਇਉਂ ਆ, ਜੋ ਆਪਣਾ ਫੋਰ ਟਰੈਕਟਰ ਸੀਗਾ ਫੌਜੀ ਭਰਾ ਦਾ, ਸੋ ਆਪਾਂ ਇਸ ਟਰੈਕਟਰ ਦੇ ਵਿੱਚ ਟੈਂਕੀ ਵਗੈਰਾ, ਸਟੀਅਰਿੰਗ ਵਗੈਰਾ ਤੇ ਪਾਵਰ ਸਟੀਅਰਿੰਗ ਵਾਲੇ ਪਾਈਪਾਂ ਦੀ ਵਗੈਰਾ ਦੀ ਫਿਟਿੰਗ ਕਰਤੀ ਆ। ਆਪਣਾ ਰੇਡੀਏਟਰ ਵੀ ਫਿੱਟ ਹੋ ਚੁੱਕਿਆ।
ਅਲਾਈਨਮੈਂਟ ਵਗੈਰਾ ਕਰਕੇ ਤੇ ਸਿਲੰਡਰ ਵੀ ਆਪਾਂ ਕਰਤਾ ਫਿੱਟ। ਕਹਿਣ ਦਾ ਮੇਰਾ ਮਤਲਬ ਸਿਰਫ ਇੱਕ ਦਿਨ ਦਾ ਇਸ ਟਰੈਕਟਰ ਦਾ ਆਪਣਾ ਕੰਮ ਰਹਿ ਗਿਆ। ਇੱਕ ਦਿਨ ਦੇ ਕੰਮ ਇੱਕ ਦਿਨ ਦੇ ਕੰਮ ਦੇ ਵਿੱਚ ਆਪਣਾ ਰਹਿ ਗਿਆ ਸਿਰਫ ਮਡਗਾਰਡ ਕੱਸਣੇ, ਲਿਫਟ ਦੀ ਜੌਬ ਰਹਿ ਗਈ, ਕਿਉਂਕਿ ਲਿਫਟ ਆਪਾਂ ਜੇ ਕੇ ਲਿਫਟ ਪੰਪ ਵਾਲ ਤੋਂ ਰਿਪੇਅਰ ਕਰਵਾ ਲਏ, ਸਿਰਫ ਆਪਣੀ ਕਸਣ ਵਾਲੀ ਰਹਿ ਗਈ। ਸੋ ਉਸ ਤੋਂ ਬਾਅਦ ਆਪਾਂ ਇਹਦੀਆਂ ਲਿੰਕਾਂ ਸ਼ਿੰਕਾਂ ਫਿੱਟ ਕਰ ਦਿਆਂਗੇ ਸੱਜਣੋ। ਕਹਿਣ ਦਾ ਮਤਲਬ ਸਿਰਫ ਆਪਾਂ ਇੱਕ ਦਿਨ ਬਾਅਦ ਇਹਦਾ ਸਟਾਰਟ ਕਰਾਂਗੇ ਟਰੈਕਟਰ ਤੇ ਤੁਹਾਨੂੰ ਇਹਦੀ ਸਾਊਂਡ ਕੁਆਲਿਟੀ ਦਿਖਾਵਾਂਗੇ ਤੇ ਬਾਅਦ ਚ ਇਹਦਾ ਤੁਹਾਨੂੰ ਰੋਡ ਤੇ ਭਜਾ ਕੇ ਇਹਦਾ ਰਿਵਿਊ ਦੇਵਾਂਗੇ, ਕਿੱਦਾਂ ਟਾਇਰ ਜੰਮਦੇ ਰੋਡ ਦੇ ਉੱਪਰ ਕਿ ਨਹੀਂ ਜੰਮਦੇ। ਫਿਰ ਆਪਾਂ ਇਸ ਟਰੈਕਟਰ ਨੂੰ ਕੋਟਕਪੂਰੇ ਛੱਡ ਆਵਾਂਗੇ, ਕਿਉਂਕਿ ਕੋਟਕਪੂਰੇ ਛੱਡਣ ਦਾ ਮੇਨ ਰੀਜ਼ਨ ਇਹ ਆ ਵੀ ਆਪਾਂ ਇੱਕ ਤਾਂ ਇਹਦੇ ਹੁੱਡ ਲਵਾਉਣਾਗਾ, ਨੰਬਰ ਦੋ ਤੇ ਭਰਾ ਦੀ ਦੀ ਪਲੇਟਫਾਰਮ ਉੱਚਾ ਕਰਨ ਦੀ ਰਾਏ ਬਣ ਰਹੀ ਆ, ਹੋ ਸਕਦਾ ਆਪਾਂ ਪਲੇਟਫਾਰਮ ਵੀ ਇਹਦੇ ਉੱਚਾ ਲਾਈਏ, ਕਿਉਂਕਿ ਪਲੇਟਫਾਰਮ ਉਹ ਆਪਾਂ ਗੇਅਰ ਗੇਅਰ ਦੇ ਬਰੋਬਰ ਲਾਉਣਾਗਾ, ਜਿਵੇਂ ਆਪਾਂ ਪਹਿਲਾਂ ਫੋਰਡ ਟਰੈਕਟਰ ਦੇ ਗਹਿਲਾਂ ਵਾਲੇ ਦੇ ਲਾਇਆ ਸੀ ਆਪਾਂ। ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ ਇਸ ਟਰੈਕਟਰ ਦੀ ਸਾਊਂਡ ਕੁਆਲਿਟੀ ਸਟਾਰਟ ਕਰਕੇ। ਤੇ ਇੱਕ ਆਪਣੇ ਕੋਲੇ ਇੱਧਰ ਉਨਾਹਠ ਗਿਆਰਾਂ ਟਰੈਕਟਰ ਇੱਕ ਆਇਆ, ਇਹ ਆਪਣੇ ਬਰਗਾੜੀ ਤੋਂ ਹੀ ਆ। ਸੋ ਆਪਾਂ ਇਸ ਟਰੈਕਟਰ ਦੇ ਵਿੱਚ ਵੀ ਆਪਾਂ ਕਲੱਚ ਦੀ ਜੌਬ ਕਰਾਂਗੇ ਤੇ ਇੱਕ ਇਹਦਾ ਪੀਟੀਓ ਵਾਲਾ ਗੇਅਰ ਨਿਕਲਦਾ, ਇਹ ਵੀ ਰਿਪੇਅਰ ਕਰਾਂਗੇ। ਫਿਰ ਆਪਣੇ ਕੱਲ ਤੋਂ ਬਾਅਦ ਇਸ ਟਰੈਕਟਰ ਦੇ ਜੋ ਸ਼੍ਰੀ ਅੰਮ੍ਰਿਤਸਰ ਤੋਂ ਆਇਆ ਸੀ, ਇਹਦੇ ਵਲੌਗ ਸਟਾਰਟ ਆ ਤੇ ਸਾਰੇ ਪਾਰਟ ਇਹਦੇ ਜ਼ਰੂਰ ਦੇਖਣਾ ਤੇ ਪਾਰਟ ਆਪਣੇ ਅੱਡੋ ਅੱਡ ਆਉਣਗੇ। ਲਓ ਵੀ ਮਿੱਤਰੋ, ਕਰਦੇ ਹਾਂ ਅੱਜ ਦੀ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਹੀ ਤੇ ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ।